ਜਿਹੜੀ ਆਪਾਂ ਨੀਚੇ ਮੰਦਿਰ 'ਚ ਗੱਲਬਾਤ ਦੇਖੀ ਤੇ ਉਹਦਾ ਦ੍ਰਿਸ਼ ਬਣਾਇਆ। ਵੀਡੀਓ ਦੇਖ ਰਹੇ ਸੱਜਣਾ ਮਿੱਤਰਾਂ ਦਾ ਇੱਕ ਵਾਰ ਫੇਰ ਤੋਂ ਸਤਿ ਸ਼੍ਰੀ ਅਕਾਲ। ਤੇ ਆਪਾਂ ਖੜੇ ਹਾਂ ਜੀ ਇਸ ਟਾਈਮ ਸ਼ਾਹ ਤਲਾਈ ਤੇ ਆਏ ਹਾਂ ਬਾਬਾ ਜੀ ਨੂੰ ਮੱਥਾ ਟੇਕਣ ਬਾਬਾ ਬਾਲਕ ਨਾਥ ਜੀ ਦੇ ਮੰਦਿਰ 'ਚ। ਤੇ ਰਾਤੀ 9 ਵਜੇ ਚੱਲੇ ਸੀ, ਤਕਰੀਬਨ 1:30 2 ਵਜੇ ਉਰੇ ਪਹੁੰਚੇ ਆ। ਤੇ ਆਪਣਾ ਸੀਗਾ ਹੋਟਲ ਜਿੱਥੇ ਆਪਾਂ ਰਾਤ ਰੁਕੇ ਆ। ਤੇ ਆਹ ਬਾਈ ਹੁਣ ਆਪਣੇ ਨਾਲ ਆਏ ਹੋਏ ਨੇ ਸਾਰੇ, ਗੁਰਵੀਰ ਸਿੰਘ, ਚੇਤਨ ਸਿੰਘ, ਗੌਰਵ, ਆਸ਼ੂ ਜੀ ਤੇ ਆਹ ਆਪਣੇ ਵੱਡੇ ਭਾਈ ਸਾਹਿਬ ਰਾਜ ਸਰਵਨ ਸਿੰਘ। ਤੇ ਆਹ ਜਿੰਨੇ ਵੀ ਬਾਈ ਨੇ ਸਾਰੇ ਮੇਰੇ ਨਾਲ ਹੀ ਏਸੀ ਦਾ ਕੰਮ ਕਰਦੇ ਨੇ ਮਿਤਸੁਬਿਸ਼ੀ ਕੰਪਨੀ ਦੇ ਵਿੱਚ। ਤੇ ਕਹਿੰਦੇ ਕੱਲ ਦਾ ਸੰਡੇ ਦੀ ਅੱਜ ਛੁੱਟੀ ਹੈ, ਉਸਤਾਦ ਜੀ ਕਿਤੇ ਘੁਮਾ ਕੇ ਲੈ ਕੇ ਆਓ। ਆਹ ਤਿੰਨ ਮੁੰਡੇ ਮੇਰੇ ਚੇਲੇ ਨੇ ਤੇ ਵੱਡੇ ਭਾਈ ਸਾਹਿਬ ਮੇਰੇ ਉਸਤਾਦ ਨੇ ਤੇ ਆਹ ਬਾਈ ਮੇਰੇ ਨਾਲ ਹੀ ਕੰਮ ਕਰਦਾ ਹੈ। ਤੇ ਆਪਾਂ ਅੱਜ ਮੱਥਾ ਮੁੱਥਾ ਟੇਕਾਂਗੇ। ਸ਼ਾਹ ਤਲਾਈ ਮੰਦਿਰ ਹੈ ਤੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ। ਤੇ ਗੱਡੀ ਉਰੀ ਪਾਰਕਿੰਗ ਨਾਲ ਹੀ ਹੈਗੀ, ਉੱਥੇ ਖੜਾ ਕੇ ਹੁਣ ਚੱਲਦੇ ਆਪਾਂ ਮੰਦਿਰ ਵੱਲ ਨੂੰ। ਮੰਦਿਰ ਦੇ ਸਾਹਮਣੇ ਹੀ ਖਾਸੀਆਂ ਪਾਰਕਿੰਗ ਨੇ, ਉਰੇ ਆਪਾਂ ਪਾਰਕਿੰਗ 'ਚ ਆਪਣੀ ਗੱਡੀ ਲਾਤੀ ਹੈ। ਤੇ ਹੁਣ ਪਹਿਲਾਂ ਚਾਹ ਪਾਣੀ ਪੀਂਦੇ ਆ ਥੋੜਾ ਜਿਹਾ, ਫਿਰ ਜਾਵਾਂਗੇ ਮੰਦਿਰ ਮੱਥਾ ਟੇਕਣ, ਕਿਉਂਕਿ ਰਾਤੀ ਵੀ ਲੇਟ ਹੋ ਗਏ ਸੀ ਖਾਸਾ, 2-2:30 ਵੱਜ ਗਏ ਸੀਗੇ ਆਂਦੇ ਆਂਦੇ ਪਟਿਆਲੇ ਤੋਂ ਉਰੇ। ਇੱਕ ਮੰਦਿਰ ਨੀਚੇ ਹੈ ਸ਼ਾਹ ਤਲਾਈ ਮਾਤਾ ਰਤਨੋ ਰਾਣੀ ਤੇ ਬਾਬਾ ਬਾਲਕ ਨਾਥ ਜੀ ਦਾ। ਤੇ ਇਸ ਤੋਂ ਬਾਅਦ ਇੱਕ ਮੰਦਿਰ ਉੱਪਰ ਹੈ, ਜਿਹੜਾ ਮੇਨ ਮੰਦਿਰ ਹੈ, ਉੱਥੇ ਜਾਵਾਂਗੇ ਮੱਥਾ ਟੇਕਣ। ਪਹਿਲਾਂ ਮੱਥਾ ਨੀਚੇ ਟਿਕਦਾ, ਫਿਰ ਉੱਪਰ ਟਿਕਦਾ। ਬਾਕੀ ਕੁਛ ਏਦਾਂ ਦੀ ਮਾਰਕੀਟ ਹੈ, ਛੋਟਾ ਹੀ ਹੈ ਸ਼ਹਿਰ, ਕੋਈ ਜ਼ਿਆਦਾ ਬੜਾ ਨਹੀਂ ਹੈਗਾ। ਮੈਂ ਗੱਡੀ ਪਾਰਕ ਲਾ ਕੇ ਆਇਆ ਤੇ ਭਾਈ ਸਾਹਿਬ ਉਹਨਾਂ ਸਾਹਮਣੇ ਖੜੇ ਨੇ। ਮੰਦਿਰ ਦੇ ਬਿਲਕੁਲ ਬਾਹਰ ਹੈ ਢਾਬਾ ਤੇ ਉਹਦੇ ਚਾਹ ਚੂ ਪੀਵਾਂਗੇ ਆਪਾਂ ਹੁਣ। ਚਾਬੀ ਮੇਰੇ ਕੋਲ ਤਾਂ ਵੀਰੇ ਅੱਗੇ ਬੜਾ ਸਮਾਨ ਆ, ਚਾਬੀ ਇੱਥੇ ਪਾਵਾਂ। ਤੇ ਉਹ ਉੱਪਰਲੇ ਪਾਸੇ ਹੈ ਜੀ ਮੇਨ ਭਵਨ ਬਾਬਾ ਬਾਲਕ ਨਾਥ ਜੀ ਦਾ। ਤੇ ਜੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ, ਤੇ ਇੱਧਰ ਨਿਚਲੇ ਸਾਈਡ ਸ਼ਾਹ ਤਲਾਈ ਪ੍ਰਾਚੀਨ ਮੰਦਿਰ।
I love days like this, yeah. I live for days like this. Oh.
ਇਸ ਟਾਈਮ ਆਪਾਂ ਖੜੇ ਆ ਜੀ ਮੰਦਿਰ ਸ਼ਾਹ ਤਲਾਈ, ਜੋ ਕਿ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ। ਤੇ ਉਰੇ ਬਾਬਾ ਜੀ ਨੇ 12 ਸਾਲ ਤਪੱਸਿਆ ਕਰੀ ਹੈ ਇਹ ਪੇੜ ਦੇ ਥੱਲੇ, ਜਿੱਥੇ ਮਾਤਾ ਰਤਨੋ ਰਾਣੀ ਰੋਜ਼ ਉਹਨਾਂ ਨੂੰ ਲੱਸੀ ਤੇ ਮੱਕੀ ਦੀਆਂ ਰੋਟੀਆਂ ਲੈ ਕੇ ਆਉਂਦੇ ਰਹੇ ਨੇ। ਤੇ 12 ਸਾਲ ਬਾਅਦ ਜਦੋਂ ਉਹਨਾਂ ਨੇ ਮਿਹਣੇ ਮਾਰੇ ਗਏ ਮਾਤਾ ਦੁਆਰਾ ਕਿ ਪਿੰਡ ਵਾਲਿਆਂ ਨੇ ਫਸਲਾਂ ਖਰਾਬ ਕਰਤੀਆਂ, ਤਾਂ ਮਾਤਾ ਰਾਣੀ ਨੇ ਮਿਹਣੇ ਮਾਰੇ ਉਹਨਾਂ ਨੂੰ ਕਿ ਸਾਡੀਆਂ ਰੋਟੀਆਂ ਖਾਂਦਾ ਰਿਹਾ ਤੂੰ। ਤਾਂ ਬਾਬਾ ਜੀ ਨੇ ਫਿਰ ਦਿਖਾਇਆ ਉਹਨਾਂ ਨੇ ਕਿ 12 ਸਾਲਾਂ 'ਚ ਅਸੀਂ ਕੁਛ ਨਹੀਂ ਖਾਧਾ ਪੀਤਾ। ਸਾਰੀਆਂ ਮੱਕੀ ਦੀਆਂ ਰੋਟੀਆਂ ਦੀਆਂ ਫੋਟੋਆਂ ਹੁਣ ਤੁਸੀਂ ਪਿੱਛੇ ਵੀਡੀਓ 'ਚ ਦੇਖੀਆਂ ਹੀ ਨੇ, ਤੇ ਲੱਸੀ ਦਾ ਵੀ ਕੁੰਡ ਬਣਿਆ ਹੋਇਆ ਉਰੇ ਪੂਰਾ, ਜੋ ਕਿ ਤੁਸੀਂ ਹੁਣ ਵੀਡੀਓ 'ਚ ਪਿੱਛੇ। ਬਾਕੀ ਜੋ ਮੰਦਿਰ ਹੈ ਪ੍ਰਾਚੀਨ ਮੰਦਿਰ ਹੈ, ਕਈ ਜਿਹੜੇ ਸਾਰੇ ਉਰੇ ਪੇੜ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਕਈ ਹਜ਼ਾਰਾਂ ਸਾਲ ਪੁਰਾਣੇ ਨੇ। ਬਾਕੀ ਇੱਕ ਮੂਵੀ ਵੀ ਆਉਂਦੀ ਹੈ ਬਾਬਾ ਬਾਲਕ ਨਾਥ ਜੀ ਦੇ ਨਾਮ ਤੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਜਿਸ 'ਚ ਤੁਹਾਨੂੰ ਵਿਸਤਾਰ ਨਾਲ ਸਮਝਾਇਆ ਜਾ ਸਕਦਾ ਹੈ। ਤਾਂ ਹਰ ਇੱਕ ਮੰਦਿਰ ਦੇ ਬਾਹਰ ਮਾਰਕੀਟ ਹੁੰਦੀ ਹੈ ਛੋਟੀ ਜਿਹੀ, ਉਰੇ ਵੀ ਬਣੀ ਹੋਈ ਹੈ। ਤੇ ਬਾਕੀ ਜੋ ਪ੍ਰਸਾਦ ਵਗੈਰਾ ਰੋਟ ਦਾ ਮੇਨ ਚੜ੍ਹਦਾ ਉਰੇ। ਤੇ ਹੁਣ ਅਸੀਂ ਮੱਥਾ ਟੇਕ ਆਏ ਆ ਤੇ ਹੁਣ ਜਾਵਾਂਗੇ ਉੱਪਰ ਨੂੰ। ਤੁਸੀਂ ਦੇਖ ਸਕਦੇ ਹੋ ਰੋਟ ਦਾ ਪ੍ਰਸਾਦ ਤੁਸੀਂ ਘਰੋਂ ਵੀ ਆਪਣਾ ਬਣਵਾ ਕੇ ਲੈ ਸਕਦੇ ਹੋ, ਲਿਆ ਸਕਦੇ ਹੋ। ਤੇ ਤੁਹਾਨੂੰ ਉਰੇ ਤੋਂ ਵੀ ਮੰਦਿਰ ਚੋਂ ਵੀ ਮਿਲ ਜਾਂਦਾ, ਮੰਦਿਰ ਦੇ ਬਾਹਰੋਂ ਜੋ ਦੁਕਾਨਾਂ ਨੇ ਉੱਥੋਂ ਵੀ ਤੁਹਾਨੂੰ ਮਿਲ ਜਾਂਦਾ ਪ੍ਰਸਾਦ ਜੇ ਚੜਾਉਣਾ ਹੈ। ਬਾਕੀ ਜੇਠੇ ਐਤਵਾਰ ਨੂੰ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਉਰੇ, ਅੱਜ ਤਾਂ ਘੱਟ ਹੀ ਹੈ, ਆਮ ਜਿਹੀ ਪਬਲਿਕ ਹੈ ਤਕਰੀਬਨ। ਜੇਠੇ ਐਤਵਾਰ ਨੂੰ ਦੂਰੋਂ ਦੂਰੋਂ ਲੋਕ ਮੱਥਾ ਟੇਕਣ ਆਉਂਦੇ ਨੇ ਉਰੇ। ਸ਼ਾਹ ਤਲਾਈ ਮਾਤਾ ਦੇ ਮੰਦਿਰ 'ਚੋਂ ਮੱਥਾ ਟੇਕ ਕੇ ਤੇ ਹੁਣ ਜਾਵਾਂਗੇ ਆਪਾਂ ਉੱਪਰ ਜਿਹੜਾ ਮੰਦਿਰ ਹੈ ਮੇਨ ਭਵਨ ਬਣਾਇਆ ਹੋਇਆ। 5-4 ਕਿਲੋ, 3-4 ਕਿਲੋਮੀਟਰ ਹੋਊਗਾ ਜੀ ਉਰੇ ਤੋਂ, 4 ਕਿਲੋਮੀਟਰ। ਤੇ ਬਾਕੀ ਤੁਸੀਂ ਦੇਖਣ ਵਾਲੀ ਮੇਨ ਗੱਲ ਹੈ ਜਿਹੜੀ, ਦੋ ਬੰਦੇ ਅਸੀਂ ਅੱਗੇ ਬੈਠੇ ਆ ਤੇ ਚਾਰ ਬੰਦੇ ਪਿੱਛੇ ਬੈਠੇ ਆ। ਚਲਾਨ ਚਲੂਨ ਦਾ ਕੋਈ ਡਰ ਭੈ ਨਹੀਂ, ਦੇਖੀ ਜਾਊਗੀ। ਬੰਦੇ ਵੱਧ ਗਏ ਸੀਗੇ ਮੌਕੇ ਤੇ, ਕਹਿੰਦੇ ਮੈਨੂੰ ਵੀ ਲੈ ਕੇ ਜਾਓ। ਆਪਾਂ ਪਰਵਾਹ ਨਹੀਂ ਕਰੀ। ਰਾਤ ਦਾ ਤਾਂ ਕੋਈ ਵੈਸੇ ਚੱਕਰ ਨਹੀਂ ਸੀਗਾ, ਦਿਨੇ ਥੋੜਾ ਬਚਾਅ ਹੀ ਕਰਨਾ ਪੈਣਾ। ਵੈਸੇ ਮੁੰਡੇ ਹਲਕੇ ਹਲਕੇ ਹੀ ਨੇ, ਫਸੇ ਪਏ ਨੇ ਪਿੱਛੇ ਐਨ ਓਕੇ। ਹਾਏ ਮੁੰਡਿਓ, ਕਿਵੇਂ ਬੈਠੇ ਹੋ? ਠੀਕ ਬੈਠੇ ਹੋ? ਟਾਇਟ ਤਾਂ ਨਹੀਂ ਹੋ ਰਹੇ? ਬਾਕੀ ਰਾਤੀ ਆਂਦੇ ਆਂਦੇ ਖਾਸੀ ਦੇਰ ਹੋ ਗਈ ਸੀਗੀ, ਕਿਉਂਕਿ ਯਕਦਮ ਹੀ ਪਲਾਨ ਬਣਿਆ ਸੀਗਾ ਮੌਕੇ ਤੇ। ਤੇ ਬਾਕੀ ਜਗ੍ਹਾ ਖਾਸੀ ਉੱਚੀ ਹੈ, ਅੱਗੇ ਜਿਹੜਾ ਮੰਦਿਰ ਹੈ, ਚੱਲਦੇ ਆਪਾਂ ਉਧਰ ਨੂੰ ਮੱਥਾ ਟੇਕਣ ਵੱਲ ਨੂੰ। ਬਾਕੀ ਆਪਾਂ ਇੱਕ ਨਵਾਂ ਸੰਦ ਲਿਆ ਵੀਡੀਓ ਵੂਡੀਓ ਬਣਾਉਣ ਨੂੰ, 360 ਕੈਮਰਾ ਕਹਿੰਦੇ ਆ ਜਿਹਨੂੰ, ਉਹਦੇ ਨਾਲ ਲੈਂਦੇ ਆ ਉਰੇ ਗੱਡੀ ਦੇ ਇੱਕ ਦੋ ਸ਼ਾਟ। ਬਾਹਲੀ ਐਂਡ ਗੱਲਬਾਤ ਆ, ਉੱਤਲੇ ਲੈਵਲ ਦੀ ਵੀਡੀਓ ਬਣਾਉਂਦਾ, ਬਾਹਲੀ ਘੈਂਟ ਚੀਜ਼ ਆ। ਬਾਕੀ ਚਲਾਣੀ ਚਲੂਣੀ ਹਜੇ ਘੱਟ ਹੀ ਆਂਦੀ, ਐਡੀਟਿੰਗ ਦਾ ਕੰਮ ਕਹਿੰਦੇ ਖਾਸਾ ਔਖਾ ਉਹਦਾ। ਲਿਆਈ ਆਪਾਂ Insta360 X3, ਵੈਸੇ ਜਿਹੜੀ ਨਵੀਂ ਜਨਰੇਸ਼ਨ X4 ਚੱਲ ਰਹੀ ਹੈ, ਪੂਰਾ ਆਪਣਾ ਬਜਟ ਉਰੇ ਕੁ ਤੱਕ ਹੀ ਸੀਗਾ। ਬਾਕੀ ਤੁਸੀਂ ਦੇਖਦੇ ਹੋ ਬਿਲਕੁਲ ਬ੍ਰਾਂਡ ਨਿਊ, ਲਿਫਾਫਾ ਵੀ ਨਹੀਂ ਉਤਰਿਆ ਜੇ, ਕੱਲ ਹੀ ਮੰਗਾਇਆ ਆਨਲਾਈਨ Amazon ਤੋਂ।
ਨਾਲ ਇਹਦੇ ਇਨਵਿਜ਼ੀਬਲ ਸਟਿੱਕ ਹੈ ਇੱਕ। ਬਾਕੀ ਆਪਾਂ ਚਲਾ ਚਲੂ ਕੇ ਦੇਖਦੇ ਕੀ ਹਿਸਾਬ ਕਿਤਾਬ ਬਣਦਾ ਤੇ ਕਿਸੇ ਦਿਨ ਵਿਹਲੇ ਜੇ ਬਹਿ ਕੇ ਇਹਦੀ ਫੁੱਲ ਵੀਡੀਓ ਵੀ ਬਣਾਵਾਂਗੇ ਆਪਾਂ ਕਿ ਕਿੱਦਾਂ ਆਪਰੇਟ ਵਗੈਰਾ ਕਰ ਸਕਦੇ ਆ ਇਹਨੂੰ। ਸਾਹਮਣੇ ਲੱਗਾ ਹੋਇਆ ਜੀ ਇੱਕ ਨਾਕਾ, ਬਸ ਚੈਕਿੰਗ ਚੁਕਿੰਗ ਦਾ ਹੁੰਦਾ, ਬਾਕੀ ਪਤਾ ਕੁਛ ਨਹੀਂ ਚੱਲਦਾ। ਇਸ ਕਰਕੇ ਅਸੀਂ ਇੱਕ ਬੰਦਾ ਆਪਣਾ ਤਾਰਤਾ ਹੈ, ਇਹ ਨਾਕਾ ਕਰੂਗਾ ਪੈਦਲ ਪਾਰ। ਥੋੜੇ ਮੋਟੇ ਜਗਾੜੂ ਕੰਮ ਤਾਂ ਕਰਨੇ ਹੀ ਪੈਂਦੇ ਜੇ। ਮੰਦਿਰ ਕ੍ਰੋਸ ਕਰਕੇ, ਸ਼ਾਹ ਤਲਾਈ ਤੋਂ ਜਦੋਂ ਜਾਂਦੇ ਹਾਂ, ਮੰਦਿਰ ਕ੍ਰੋਸ ਕਰਕੇ ਫੇਰ ਉੱਪਰ ਨੂੰ ਰਾਹ ਜਾਂਦਾ ਸਿੱਧਾ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਨੂੰ। ਤੇ ਜੇ ਪੈਦਲ ਜਾਣਾ ਤਾਂ ਨੀਚੇ ਸ਼ੁਰੂ ਹੋ ਜਾਂਦਾ, ਪਰ ਆਪਾਂ ਗੱਡੀ ਸਿੱਧੀ ਉੱਪਰ ਹੀ ਲੈ ਕੇ ਜਾਵਾਂਗੇ, ਕਿਉਂਕਿ ਮੁੰਡੇ ਕਾਫੀ ਤਕੜੇ ਨੇ, ਕਹਿੰਦੇ ਤੁਰਿਆ ਨਹੀਂ ਜਾਂਦਾ ਜੀ, ਲੱਤਾਂ 'ਚ ਦਰਦ ਹੈ, ਅੱਧਾ ਕਿਲੋਮੀਟਰ ਦੀਆਂ ਪੌੜੀਆਂ ਨੇ, ਹਿੰਮਤ ਗਏ ਹਾਰ। ਬਾਕੀ ਚੜ੍ਹਾਈਆਂ ਵਾਲਾ ਕੰਮ ਐਨ ਤਿੱਖਾ ਹੈ। ਦੇਖ ਸਕਦੇ ਜਿਵੇਂ ਗੱਡੀਆਂ ਉੱਡਦੀਆਂ ਆ ਰਹੀਆਂ ਦੜਾ ਦੜ। ਚੜ੍ਹਾਈ ਵਾਲਾ ਕੰਮ ਸਿਰਾ ਹੋਇਆ ਪਿਆ। ਇੱਧਰ ਸੜਕ ਜੀ ਦੇ ਸਾਹਮਣੇ ਹੀ ਮੰਦਿਰ ਦੇ ਬਾਹਰ ਆਪਾਂ ਗੱਡੀ ਲਾਤੀ ਆ ਆਪਣੀ। ਹਾਂਜੀ ਹਾਂਜੀ, ਹੋਰ ਜੀ ਕਿੱਧਰੋਂ ਆਏ ਹੋ ਜੀ?
ਜੰਮੂ ਤੋਂ, ਜੰਮੂ ਤੋਂ।
ਉਹ ਕਿਆ ਬਾਤ ਹੈ।
ਮਾਨਪੁਰ ਫਿਲੌਰ ਤੋਂ।
ਮਾਨਪੁਰ ਫਿਲੌਰ ਤੋਂ। ਆਹ ਦੇਖੋ ਜੀ।
ਲਾਈਵ ਚਲਾਤੇ?
ਨਾ ਨਾ, YouTube ਤੇ Thakur Brothers. ਆਪਾਂ ਨੂੰ ਗੱਡੀ ਮਿਲੀ ਹੈ ਜੀ।
ਸੁਕਰਾਲਾ ਮਾਤਾ ਹੈ ਉਧਰ।
ਹਾਂਜੀ ਹਾਂਜੀ। ਆ ਬਾਈ ਹੁਣ ਆ ਜੰਮੂ ਤੋਂ ਆਏ ਸੀਗੇ ਵੈਨ ਲੈ ਕੇ ਫੈਮਿਲੀ ਦੇ ਨਾਲ, ਕਹਿੰਦੇ ਸਾਡਾ ਵੀ ਸ਼ੂਟ ਕਰੋ ਜੀ। ਦੇਖੋ ਜੀ, ਫਿਰ ਆਪਾਂ ਵੀ ਇੱਕ ਇਹਨਾਂ ਦਾ ਛੋਟਾ ਜਿਹਾ ਕਲਿੱਪ। ਜਿਵੇਂ ਨੀਚੇ ਦੇਖੇ ਜੀ ਦੁਕਾਨਾਂ ਵੀ, ਉੱਪਰ ਵੀ ਏਦਾਂ ਹੀ ਦੁਕਾਨਾਂ ਬਣੀਆਂ ਹੋਈਆਂ ਨੇ। ਨੀਚੇ ਦਾ ਆਪਾਂ ਏਦਾਂ ਹੀ ਮੱਥਾ ਟੇਕ ਲਿਆ ਜੀ, ਉੱਪਰ ਆਪਾਂ ਵੀ ਪ੍ਰਸਾਦ ਲੈ ਲਿਆ ਚੜਾਉਣ ਵਾਸਤੇ, ਨਾਲੇ ਘਰਦਿਆਂ ਨੂੰ ਲੈ ਕੇ ਜਾਣ ਵਾਸਤੇ ਰੋਡ ਦਾ ਪ੍ਰਸਾਦ।
ਇੱਧਰਲੇ ਪਾਸੇ ਤੋਂ ਅਸੀਂ ਪੈਦਲ ਆਏ ਤੇ ਇੱਧਰ ਆ ਸਾਹਮਣੇ ਮੰਦਿਰ, ਨੀਚੇ ਥੋੜ੍ਹੀਆਂ ਜਿਹੀਆਂ ਪੌੜੀਆਂ ਉਤਰ ਕੇ। ਬਾਕੀ ਤੁਸੀਂ ਇੱਧਰ ਗੱਡੀਆਂ ਦਾ ਰਸ਼ ਦੇਖ ਹੀ ਸਕਦੇ ਹੋ ਕਿਵੇਂ ਮੰਦਿਰ ਦੇ ਸਾਹਮਣੇ ਹੋ ਰਿਹਾ, ਕਿਉਂਕਿ ਉਰੇ ਪਾਰਕਿੰਗ ਪੂਰਕਿੰਗ ਦੀ ਜਗ੍ਹਾ ਘੱਟ ਹੈ, ਇਸ ਕਰਕੇ ਅਸੀਂ ਥੋੜ੍ਹੀ ਪਿੱਛੇ ਖੜਾਏ ਸੀਗੇ ਕਿ ਚਲੋ 5 ਕੁ ਮਿੰਟ ਬੰਦਾ ਤੁਰ ਕੇ ਆ ਜਾਂਦਾ, ਗੱਡੀ ਫਸਦੀ ਫੁਸਦੀ ਨਹੀਂ। ਜਿਹੜੀ ਆਪਾਂ ਨੀਚੇ ਮੰਦਿਰ 'ਚ ਗੱਲਬਾਤ ਦੇਖੀ ਤੇ ਉਹਦਾ ਦ੍ਰਿਸ਼ ਬਣਾਇਆ ਗਿਆ ਜੀ ਉਰੇ। ਆ ਬਾਬਾ ਜੀ ਨੇ ਇੱਧਰ ਸਾਹਮਣੇ ਰੋਟੀਆਂ ਤੇ ਮਾਤਾ ਰਤਨੋ। ਤੇ ਨੀਚੇ ਕੁਛ ਏਦਾਂ ਦਿਖਦਾ, ਖਾਸਾ ਉੱਚਾ ਬਣਾਇਆ ਗਿਆ ਹੋਇਆ ਮੰਦਿਰ। ਲਾਈਨ ਇੱਧਰ ਬਾਈਆਂ ਦੀ ਹੈ ਤੇ ਆਹ ਵਾਲੀ ਲਾਈਨ ਇੱਧਰਲੇ ਪਾਸੇ ਬੀਬੀਆਂ ਦੀ ਹੈ। ਬੀਬੀਆਂ ਤੁਸੀਂ ਦੇਖ ਰਹੇ ਹੋਵੋਗੇ ਸਾਹਮਣੇ ਕਿ ਜਿਵੇਂ ਦੂਰ ਤੋਂ ਹੀ ਮੱਥਾ ਟੇਕਦੀਆਂ ਨੇ, ਕਿਉਂਕਿ ਬਾਬਾ ਜੀ ਬ੍ਰਹਮਚਾਰੀ ਨੇ ਤੇ ਬੰਦਿਆਂ ਨੂੰ ਉੱਪਰ ਮੰਦਿਰ 'ਚ ਜਾਣ ਦੀ ਪਰਮਿਸ਼ਨ ਹੈ। ਤੇ ਬਾਈ ਉਹਨਾਂ ਦੇਖੋ ਜਿਵੇਂ ਸਾਰੇ ਬੀਬੀਆਂ ਦੂਰ ਤੋਂ ਹੀ ਥੋੜਾ ਮੱਥਾ ਟੇਕ ਰਹੀਆਂ ਨੇ। ਆ ਬੰਦਿਆਂ ਦੀ ਲਾਈਨ ਆ ਬਾਈ, ਉਹਨਾਂ ਸਾਰੇ ਇੱਧਰੋਂ ਜਾ ਰਹੇ ਨੇ ਤੇ ਬੀਬੀਆਂ ਇੱਧਰੋਂ ਜਾ ਕੇ ਥੱਲੋਂ ਹੀ ਮੱਥਾ ਟੇਕ ਲੈਂਦੀਆਂ ਨੇ ਤੇ ਬਾਈ ਉਹਨਾਂ ਸਾਰੇ ਉੱਪਰ ਜਾ ਕੇ ਮੂਰਤੀ ਦੇ ਇੱਕਦਮ ਸਾਹਮਣੇ ਦੀ ਮੱਥਾ ਟੇਕਦੇ ਨੇ। ਮੰਦਿਰ ਤੋਂ ਬਾਹਰ ਨਿਕਲਦੇ ਸਾਰ ਕੁਝ ਏਦਾਂ ਦਾ ਨਜ਼ਾਰਾ ਦਿਖਦਾ। ਬਾਕੀ ਆਹ ਸਾਰਾ ਇਤਿਹਾਸ ਚੱਲ ਰਿਹਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਜਿੱਥੇ ਹੁਣ ਅਸੀਂ ਮੰਦਿਰ ਮੱਥਾ ਟੇਕ ਕੇ ਆਏ ਆ, ਉਹ ਗੁਫਾ ਦੇ ਵਿੱਚ ਫਿਰ ਮੁੜ ਕੇ ਉਹਨਾਂ ਨੇ ਤਪੱਸਿਆ ਕਰੀ। ਆ ਉੱਪਰਲੀ ਸਾਈਡ ਮੰਦਿਰ ਹੈ ਜੀ, ਮੰਦਿਰ ਦੇ ਬਿਲਕੁਲ ਸਾਹਮਣੇ LCD ਲੱਗੀ ਹੋਈ ਹੈ। ਉਰੇ ਇਤਿਹਾਸ ਵਗੈਰਾ ਚੱਲਦਾ ਰਹਿੰਦਾ ਰੈਗੂਲਰਲੀ, ਜਿਹਦੇ ਹੁਣ ਤੁਸੀਂ ਸਕਰੀਨਸ਼ਾਟ ਦੇਖੇ ਨੇ। ਬਾਕੀ ਬਹੁਤ ਹੀ ਸੋਹਣੀ ਜਗ੍ਹਾ, ਸ਼ਾਂਤਮਈ ਜਗ੍ਹਾ ਹੈ, ਵਧੀਆ ਜਗ੍ਹਾ ਹੈ, ਮੱਥਾ ਟੇਕ ਕੇ ਸਕੂਨ ਮਿਲਦਾ ਹੈ। ਉਰੇ ਗੁਪਤਵਾਸ ਕਰ ਗਏ ਸੀਗੇ ਬਾਬਾ ਜੀ ਫਿਰ, ਤੇ ਉੱਪਰ ਗੁਫਾ ਬਣੀ ਪਈ ਆ, ਉੱਥੇ ਮੂਰਤੀ ਹੈ ਬਾਬਾ ਜੀ ਦੀ।
ਔਰ ਨੀਚੇ ਹੀ ਉਹ ਜਗ੍ਹਾ ਸ਼ਾਹ ਤਲਾਈ, ਜਿੱਥੋਂ ਪਹਿਲਾਂ ਮੱਥਾ ਟੇਕਿਆ ਸੀ ਮੰਦਿਰ 'ਚ। ਤੇ ਸਾਹਮਣੇ ਪਾਸੇ ਉਹ ਨੰਗਲ ਡੈਮ ਦੇ ਗੇਟ ਦਿਖਦੇ ਹੋਏ, ਨਿਗਾਹ ਵੱਜ ਰਹੀ ਹੈ, 6x zoom ਲਾਇਆ ਪਿਆ। ਤੇ ਆਹ ਸਾਹਮਣੇ ਵਾਲੀ ਸਾਈਡ ਹੀ ਹੈ ਕਿਤੇ ਨੈਣਾ ਦੇਵੀ ਮਾਤਾ ਦਾ ਮੰਦਿਰ। ਪਰ ਇਧਰੋਂ ਜੇ ਘੁੰਮ ਘੁਮਾ ਕੇ ਖਾਸੀ ਦੂਰ ਲੰਬਾ ਸਫ਼ਰ ਪੈ ਜਾਂਦਾ ਹੈ। ਤੇ ਬਾਕੀ ਜੇ ਜਿਵੇਂ ਕਈ ਸ਼ਰਧਾਲੂ ਕਿਸ਼ਤੀਆਂ ਦੇ ਰਾਹੀਂ ਨੈਣਾ ਦੇਵੀ ਤੋਂ ਸਿੱਧੀ ਡੈਮ ਕ੍ਰੋਸ ਕਰਕੇ ਘੰਟਾ ਕੀ ਲੱਗਦਾ, ਫਿਰ ਸ਼੍ਰੀ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਵੱਲ ਨੂੰ ਆ ਜਾਂਦੇ ਆ। ਲੱਸੀ ਦਾ ਲੰਗਰ ਚੱਲਦਾ ਪਿਆ ਸੀਗਾ, ਆਪਾਂ ਲੈ ਲਈਏ ਲੱਸੀ। ਸਵੇਰੇ ਸਵੇਰੇ ਲੱਸੀ ਮਿਲ ਜੇ ਤਾਂ ਗੱਲਬਾਤ ਹੀ ਹੋਰ ਹੈ। ਨਾਲ ਨਾਲ ਕਿਤੇ ਇੱਕ ਪਰੌਂਠਾ ਹੁੰਦਾ, ਕੰਮ ਸਿਰਾ ਲੱਗ ਜਾਣਾ ਸੀਗਾ। ਬਾਕੀ ਲੱਸੀ ਬਹੁਤ ਘੈਂਟ ਹੈ। ਆਹ ਖੜੀ ਆਪਣੀ ਗੱਡੀ ਸਾਹਮਣੇ ਤੇ ਹੁਣ ਜਾਵਾਂਗੇ ਵਾਪਸੀ ਨੀਚੇ ਵੱਲ ਨੂੰ। ਦੇਖਦੇ ਹਾਂ ਅੱਗੇ 10 ਕੀ ਵਜੇ, ਪਹਿਲਾਂ ਖਾਣਾ ਖੁਣਾ ਖਾਂਦੇ ਹਾਂ ਕਿਤੇ ਜਾ ਕੇ, ਕਿਉਂਕਿ ਸਵੇਰੇ ਕੱਲੀ ਚਾਹ ਪੀਤੀ ਸੀਗੀ, ਹਲਕਾ ਫੁਲਕਾ ਬਿਸਕੁਟ ਲੈ ਲਿਆ ਸੀਗਾ। ਤੇ ਪਹਿਲਾਂ ਕੋਈ ਚੰਗਾ ਢਾਬਾ ਲੱਭਦੇ ਆ, ਦੇਖ ਕੇ ਕੋਈ ਖਾਣ ਪੀਣ ਨੂੰ ਸਵਾਦ ਜਿਹਾ ਮਿਲ ਜਾਵੇ ਕੁਛ। ਚੰਡੀਗੜ੍ਹ ਮਨਾਲੀ ਹਾਈਵੇ ਤੋਂ ਅੱਗੇ ਸ਼ਹਿਰ ਆਂਦਾ ਇੱਕ ਛੋਟਾ ਜਿਹਾ ਘੁਮਾਰਵੀਂ। ਉੱਥੋਂ ਤੁਹਾਨੂੰ ਫਿਰ ਤਲਾਈ ਨੂੰ ਰਸਤਾ ਮੁੜਨਾ, 40 ਕੁ ਕਿਲੋਮੀਟਰ ਹੈ ਤੇ ਰਾਹ ਸਾਰਾ ਇਦਾਂ ਦਾ। ਕੱਲ ਰਾਤੀ 1:30, 2 ਵਜੇ ਇਸ ਰਾਹ ਤੇ ਸੀਗੇ, ਸਿੰਗਲ ਗੱਡੀ ਕ੍ਰੋਸਿੰਗ ਹੀ ਹੈ। ਬਾਕੀ ਦੇਵਦਾਰ ਚੀਲ ਦੇ ਪੇੜ ਲੱਗੇ ਹੋਏ ਨੇ।
Through the world we tumble and we go down for I can't feel in the blanks. Someone else's.
ਆਹ ਪਿਓਰ ਜੰਗਲ ਆ ਜੀ ਪੂਰਾ, ਨਿੱਕੇ ਨਿੱਕੇ ਪਿੰਡ ਵੀ ਹੈਗੇ ਨੇ ਪਰ ਇੱਧਰ ਤਕਰੀਬਨ, ਪਰ ਰੋਡ ਰੂਡ ਤੇ ਘੱਟ ਹੀ ਹੈ ਆਬਾਦੀ। ਚਾਰੋਂ ਪਾਸੇ ਜੰਗਲ ਹੀ ਜੰਗਲ ਤੇ ਬੱਕਰੀਆਂ ਚਰਾਉਂਦਾ ਹੋਇਆ ਬਾਈ ਤੇ ਆ ਖੜੀ ਆਪਣੀ ਗੱਡੀ। ਜਦੋਂ ਚਾਰੋਂ ਪਾਸੇ ਇੰਨੀ ਖੂਬਸੂਰਤੀ ਹੋਵੇ ਤਾਂ ਇੱਕ ਦੋ ਫੋਟੋ ਤਾਂ ਖਿੱਚਣੀ ਬਣਦੀ ਹੋਇਆ। ਦੇਖੋ ਜੀ, ਹੁਣ ਇੱਕ ਅੱਧੀ ਲਵਾਂਗੇ ਫੋਟੋ ਨਵੀਂ ਟੀ-ਸ਼ਰਟ ਦੇ ਨਾਲ। ਤੇ ਕਿਆ ਬਾਤ ਹੈ, ਕਿਆ ਬਾਤ ਹੈ, ਨਹੀਂ ਰੀਸਾਂ। ਆ ਜਾਓ, ਆ ਜਾਓ, ਆ ਜਾਓ। ਇੱਧਰ ਲਾ ਕੇ ਗੱਡੀ ਨਹਿਰ ਦੇ ਕਿਨਾਰੇ ਸ਼੍ਰੀ ਹਰੀ ਫੂਡ ਤੇ ਰੁਕੇ ਹਨ ਬ੍ਰੇਕਫਾਸਟ ਤੇ ਲੰਚ ਵਾਸਤੇ। ਦੋਨੋਂ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ ਕਿਉਂਕਿ 11 ਕੁ ਵਜੇ ਦਾ ਟਾਈਮ ਹੋ ਗਿਆ ਤਕਰੀਬਨ। ਆ ਮੁੰਡੇ ਬਹਿ ਗਏ ਨੇ, ਪਰੌਂਠਿਆਂ ਦਾ ਆਰਡਰ ਲੱਗ ਚੁੱਕਿਆ। ਬਾਕੀ ਡਾਈਟ ਤੇ ਚੱਲ ਰਿਹਾ ਸੀ ਕੰਮ, ਅੱਜ ਖਾਸੇ ਦਿਨਾਂ ਬਾਅਦ ਪਰੌਂਠਾ ਪਰੌਂਠੀ ਕੰਮ ਹੋਣ ਲੱਗਾ। ਬਾਕੀ ਸਫ਼ਰਾਂ ਤੇ ਤਾਂ ਇੱਦਾਂ ਹੀ ਰਹਿੰਦਾ, ਇਹੀ ਚੀਜ਼ਾਂ ਮਿਲਦੀਆਂ ਨੇ ਖਾਣ ਨੂੰ।
ਪਾਣੀ ਪੀ ਕੇ ਬਹਿ ਗਏ ਆ ਦੁਬਾਰਾ ਗੱਡੀ 'ਚ। ਪਰੌਂਠੇ ਖਾ ਕੇ ਮੁੰਡੇ ਮੋਟੇ ਤਾਂ ਨਹੀਂ ਹੋ ਗਏ ਮੁੰਡਿਓ?
ਹਾਂ, ਪੱਟ ਭਿੜਨ ਲੱਗ ਗਏ।
ਪੱਟ ਭਿੜਨ ਲੱਗ ਗਏ ਮੁੰਡਿਆਂ ਦੇ। ਵਾਹ ਜੀ ਵਾਹ, ਕਿਆ ਨੀਚੇ ਦਰਿਆ ਚੱਲ ਰਿਹਾ। 40 ਕਿਲੋਮੀਟਰ ਛੋਟੇ ਛੋਟੇ ਰਾਹਾਂ ਤੇ ਸਫ਼ਰ ਕਰਕੇ ਫਿਰ ਆ ਗਏ ਜੀ ਆਪਾਂ ਸਿੱਧਾ ਮਨਾਲੀ ਵਾਲੇ ਹਾਈਵੇ ਤੇ, ਵਾਪਸ ਚੰਡੀਗੜ੍ਹ ਵੱਲ ਨੂੰ। ਪਲਥੀ ਨਾਮ ਦਾ ਇੱਕ ਬੱਸ ਸਟਾਪ ਆਉਂਦਾ ਹੈ, ਉੱਥੋਂ ਥੋੜਾ ਨੀਚੇ ਨੂੰ ਜਾ ਕੇ ਫਿਰ ਉਹ ਰਸਤਾ ਮੁੜਦਾ ਆਪਣਾ ਸ਼ਾਹ ਤਲਾਈ ਨੂੰ। ਉਹ ਸਾਰਾ ਰੋਡ ਛੋਟਾ ਰੋਡ ਹੈ, ਸਿੰਗਲ, ਜਿਵੇਂ ਦੇਖਿਆ ਜੀ ਤੁਸੀਂ ਪਿੱਛੇ ਵੀਡੀਓ 'ਚ। ਤੇ ਵੈਸੇ ਰਾਤ ਦਾ ਸਫ਼ਰ ਨਾ ਹੀ ਕਰੋ ਤਾਂ ਚੰਗਾ ਉਸ ਰੋਡ ਤੇ। ਬਾਕੀ ਅਸੀਂ ਰਾਤੋਂ ਰਾਤ ਹੀ ਚੱਲ ਗਏ ਸੀਗੇ, ਤਕਰੀਬਨ 2 ਕੁ ਵਜੇ ਪਹੁੰਚੇ ਸੀਗੇ, 9:30, 9 ਵਜੇ ਚੱਲੇ ਸੀ ਪਟਿਆਲੇ ਤੋਂ। ਬਾਕੀ ਹੁਣ ਰੋਡ ਐਨ ਓਕੇ ਆ ਪੂਰਾ, ਦੇਖ ਹੀ ਸਕਦੇ ਹੋ, ਜਿਹੜਾ ਨਵਾਂ ਹਾਈਵੇ ਬਣਿਆ ਉਹ ਵਾਲਾ ਇਹ। ਤੋਂ ਸਿੱਧਾ ਨਾਲ ਥੱਲੇ ਨੂੰ ਜਾਂਦਾ ਹੋਇਆ ਰਾਹ ਸਤਲੁਜ ਦਰਿਆ ਵੱਲ ਨੂੰ। ਲੋਕੇਸ਼ਨ ਸੋਹਣੀ ਲੱਗ ਰਹੀ ਸੀ ਤਾਂ ਆਪਾਂ ਵੀ ਗੱਡੀ ਥੱਲੇ ਉਤਾਰ ਲਈ ਹੈ। ਬਾਕੀ ਹੈ ਕੰਮ ਆਫ ਰੋਡ ਹੀ ਹੈ ਪੂਰਾ। ਆਏ ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ। ਉਹ ਸਾਹਮਣੇ ਦੇਖੋ ਪੁਲ ਸੀ ਜਿੱਥੋਂ ਆਪਾਂ ਲੰਘਣਾ ਸੀ, ਉੱਪਰ ਹਾਈਵੇ ਜਾ ਰਿਹਾ। ਗੱਲਬਾਤ ਲੋਕੇਸ਼ਨ ਹੈ ਜੀ, ਦੇਖੋ, ਇਹ ਤਕਰੀਬਨ ਬਿਲਾਸਪੁਰ ਦੇ ਨੇੜੇ ਕੁ ਹੈ। ਆ ਸਾਹਮਣੇ ਜਾਂਦਾ ਹਾਈਵੇ ਆ, ਇਧਰੋਂ ਥੱਲੋਂ ਉਹ ਪੂਰੀ ਆਫ ਰੋਡਿੰਗ ਕਰਦੇ ਹੋਏ ਗੱਡੀ ਤਾਰ ਕੇ ਲਿਆਏ ਆ। ਬਾਕੀ ਥੋੜਾ ਗਰਮੈਸ਼ ਵਾਲਾ ਉੱਦਾਂ ਮਾਹੌਲ, ਕਿਉਂਕਿ ਪਾਣੀ ਦੇ ਕਿਨਾਰੇ ਆਪਾਂ, ਗਰਮੈਸ਼ ਤਾਂ ਹੋਣੀ ਓ ਹੋਣੀ ਆ। ਕੰਮ ਘੈਂਟ ਆ ਉੱਦਾਂ ਪੂਰਾ। ਰਾਹ ਕੁਛ ਐਦਾਂ ਦਾ। ਓਏ ਹੋਏ, ਝਟਕੇ ਧੱਕੇ ਉਹ ਵੱਜ ਰਹੇ ਨੇ। ਕੱਚਾ ਜਿਹਾ ਹੀ ਬਸ, ਜਿਵੇਂ ਧੱਕੇ ਦੇ ਨਾਲ ਹੀ ਤਾਰਿਆ ਹੁੰਦਾ ਥੱਲੇ ਨੂੰ ਰਾਹ, ਪਰ ਜਗ੍ਹਾ ਠੀਕ ਹੈ ਉੱਦਾਂ ਖੁੱਲੀ ਡੁੱਲੀ।
नींबू शिकंजी, soda water, this is water, gas Puri 20% gas. ਇੱਕ ਵਾਰੀ ਪੀਓਗੇ ਤੇ ਬਾਰ ਬਾਰ ਮੰਗੋਗੇ। ਨਿੰਬੂ ਪਾਣੀ, 2 ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ this is ਪੱਤਾ, ਯਾਨੀ ਕਿ ਪੂਰਾ ਠੰਡ ਪਾ। This is ਕਾਲਾ ਨਮਕ, ਕਾਲਾ ਨਮਕ, ਕਾਲਾ।
Black Soul. Link ਦਰ ਤੇ ਕੋਕ ਦਾ ਟੇਸਟ, 7 ਅਪ ਦਾ ਟੇਸਟ, ਮੋਰਿੰਡਾ। ਸ਼ਰਬਤ ਬੜੀ ਸਕੰਜਵੀ, ਖੱਟੀ ਐਨ ਮਿੱਠੀ ਮਿੱਠੀ ਖੱਟੀ ਸਕੰਜਵੀ। ਭਰ ਭਰ ਕੇ ਗਲਾਸ ਪੀਓ, ਭਰ ਭਰ ਕੇ ਮਸਾਲਾ ਪਾ ਕੇ ਸੋਡਾ ਪੀਓ, ਚੱਕਰ ਵਾਸਤੇ ਕਬਰੀਟਾ ਬਣ ਗਿਆ, ਸਾਰੇ ਨੇ ਪੀਤਾ, ਢਾਂਟੇ ਪਾ ਹੋ ਗਿਆ।
ਸ਼੍ਰੀ ਕੀਰਤਪੁਰ ਸਾਹਿਬ ਫੇਮਸ ਨਿੰਬੂ ਲੈਮਨ ਵਾਲੇ ਦਾ ਠੰਡਾ ਪੀ ਕੇ ਨਾਲ ਹੀ ਕਰਦੇ ਆਪਾਂ ਵਲੋਗ ਸਮਾਪਤ। ਤੇ ਜੇ ਵੀਡੀਓ ਚੰਗੀ ਲੱਗੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਬਾਕੀ ਆਪਾਂ ਜਲਦੀ ਮਿਲਾਂਗੇ ਹੁਣ ਤੁਹਾਨੂੰ ਅਗਲੇ ਵਲੋਗ 'ਚ ਥੋੜੇ ਲੰਬੇ ਸਫ਼ਰ ਦੇ ਉੱਤੇ। ਮੌਸਮ ਠੀਕ ਹੋਣ ਦੀ ਵੇਟ ਕੀਤੀ ਜਾ ਰਹੀ, ਕਿਉਂਕਿ ਬਾਰਿਸ਼ਾਂ ਨੇ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਇਸ ਵਾਰ। ਤੇ ਬਾਕੀ ਤਿਆਰੀ ਪੂਰੀ ਹੈ। ਤੇ ਜੇ ਵਲੋਗ ਦੇਖਣੇ ਨੇ, ਉਹਦੇ ਲਈ ਤੁਹਾਨੂੰ ਚੈਨਲ ਕਰਨਾ ਸਬਸਕ੍ਰਾਈਬ, ਤੇ ਉਹ ਕਰ ਲਿਓ। Okay, thank you for watching.